ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ, ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ।
ਦੀ ਗੱਲ ਇਹ ਹੈ,
ਆਪਾਂ ਸੜਕ 'ਚ ਨਾ ਕਰੀਏ।
ਮੈਂ ਕਰਵਾ ਦਿੰਦੇ ਐਸਪੀ ਸਾਹਿਬ ਐਸਪੀ ਸਾਹਿਬ, ਜੇ ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ?
ਸੜਕ ਆ।
ਨਸ਼ੇ ਦੇ ਕਾਰੋਬਾਰੀਆਂ ਦੇ ਘਰ ਇੱਦਾਂ ਕਿਉਂ ਨਹੀਂ ਵੜਦੇ?
ਇੱਕ ਸੁਣੋ।
ਠੀਕ ਹੈ, ਹਾਂਜੀ।
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ,
ਤਾਂ ਅੱਜ ਅਸੀਂ ਇਸ ਵਕਤ ਮੌਜੂਦ ਹੈਗੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਲੱਗਦੇ ਬਾਜ਼ਾਰਾਂ ਦੇ ਵਿੱਚ। ਤਾਂ ਐਸਪੀ ਸਿਟੀ ਟ੍ਰੈਫਿਕ ਜੋ ਹੈਗੇ ਨੇ, ਅੱਜ ਉਹਨਾਂ ਵੱਲੋਂ ਪੂਰੇ ਬਾਜ਼ਾਰ ਦੇ ਵਿੱਚ ਦੌਰਾ ਕਰਕੇ ਜੋ ਪੂਰੇ ਬਾਜ਼ਾਰ ਦੇ ਵਿੱਚ ਜਿਹੜੀ ਕਰੋਚਮੈਂਟ ਹੋਈ ਸੀਗੀ, ਉਸ ਨੂੰ ਜਿਹੜਾ ਸਾਈਡ ਕਰਨ ਦੇ ਵਿੱਚ ਪ੍ਰਯਾਸ ਕੀਤੇ ਜਾ ਰਹੇ ਨੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਅ, ਜ਼ਰੂਰ ਇੱਥੇ ਇੱਕ ਵਿਅਕਤੀ ਵੱਲੋਂ ਜ਼ਰੂਰ ਬਗਾਵਤ ਕੀਤੀ ਜਾ ਰਹੀ ਹੈ ਪੁਲਿਸ ਦੀ। ਤਾਂ ਇਹ ਤੁਸੀਂ ਵੇਖ ਸਕਦੇ ਹੋ ਜੀ। ਤਾਂ ਅੱਜ ਜਿਸ ਤਰੀਕੇ ਦੇ ਨਾਲ ਪੁਲਿਸ ਆਪਣਾ ਕੰਮ ਕਰ ਰਹੀ ਹੈ, ਕਿ ਪੁਲਿਸ ਗਲਤ ਹੈ?
ਦੇਖੋ ਜੀ, ਪੁਲਿਸ ਗਲਤ ਨਹੀਂ ਹੈਗੀ। ਦੇਖ, ਪੁਲਿਸ ਗਲਤ, ਦੇਖੋ, ਮੈਂ ਜੇ ਗਲਤ ਵਪਾਰ ਕਰਦਾ ਪਿਆ, ਮੈਨੂੰ ਦੱਸੋ। ਮੈਂ ਕੋਈ ਕੈਪਸੂਲ ਨਹੀਂ ਵੇਚਣ ਦਿਆ, ਕੋਈ ਨਸ਼ਾ ਨਹੀਂ ਵੇਚਣ ਦਿਆ।
ਇੱਕ ਮਿੰਟ, ਸੜਕਾਂ ਦੇ ਵਿੱਚ ਆਪਾਂ ਫਿਰ ਰੇਹੜੀਆਂ ਲਾ ਲਈਏ।
ਮੈਂ ਸਿਰਫ ਮਿਹਨਤ ਕਰਦਾ ਪਿਆ। ਦੇਖੋ, ਨਹੀਂ, ਸੜਕਾਂ ਦੇਖੋ, ਮੈਂ ਸੜਕ ਤੇ ਕਬਜ਼ਾ ਨਹੀਂ ਕੀਤਾ।
ਤੁਹਾਨੂੰ ਅਧਿਕਾਰ ਦਿੰਦੀ ਸਰਕਾਰ ਵੀ ਸੜਕ ਦੇ ਵਿੱਚ ਤੁਸੀਂ ਕੰਮ ਕਰੋ।
ਜੀ, ਇਦਾਂ ਦੀ ਫਿਰ ਬਹੁਤ ਕੁਝ ਇਲੀਗਲ ਪਿਆ ਜੇ।
ਬਹੁਤ ਕੁਝ ਹੈਗਾ, ਬਹੁਤ ਕੁਝ illegal ਹੈਗਾ।
ਠੀਕ ਹੈ, ਮੈਂ ਤੁਹਾਨੂੰ ਆਪ ਨਾਲ ਲੈ ਕੇ ਜਾਣਾ, ਤੁਸੀਂ ਜੁਰਤ ਬੰਨੋ ਚੱਕਣ ਵਾਲੇ। ਫਿਰ ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਕਰੀਏ, ਆਪਾਂ ਇਹਨਾਂ ਚੀਜ਼ਾਂ ਨਾ ਪਈਏ। ਆਪਾਂ ਠੀਕ ਆ, ਰੋਜ਼ੀ ਆਪਾਂ ਚੱਕ ਲੈਂਦੇ ਆ, ਠੀਕ ਹੈ, ਬੜੀਆਂ ਜਗ੍ਹਾ ਹੈਗੀਆਂ ਨੇ, ਠੀਕ ਹੈ, ਆਪਾਂ ਇੱਕ ਬੰਦੇ ਤੇ ਧੱਕਾ ਨਹੀਂ ਕਰ ਸਕਦੇ ਹੈਗੇ।
ਗੱਲ ਇਹਨੂੰ ਇਹਨੂੰ ਇੱਕ ਮਿੰਟ, ਇਹਨੂੰ ਇੱਕ ਇੱਕ ਮਿੰਟ ਨਹੀਂ, ਸਾਰਿਆਂ ਦੇ ਇੱਕੋ ਜਿਹਾ ਹੀ ਇਹ ਕਰਾਵੇ, ਕਰਾਓ ਕਰਾਓ ਕਰਾਓ।
ਹਾਂਜੀ, ਮੈਂ ਕਰਵਾ ਰਿਹਾ ਤੇ ਕਰਵਾ ਰਿਹਾ, ਮੈਂ ਕਰਵਾ ਰਿਹਾ ਨਾ, ਕਹਿੰਦੇ ਨੇ ਚੱਲ ਜਾਣ ਨੂੰ ਥੋੜਾ ਜਿਹਾ ਪਿੱਛੇ ਕਰ ਦਿਓ।
ਯਾਰ, ਮੈਂ ਥੋੜਾ ਜਿਹਾ
ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਖਹਿੰਦੇ ਜ਼ਰੂਰ ਦਿਖਾਈ ਦੇ ਰਹੇ ਨੇ, ਪਰ ਇੱਥੇ ਖਾਸ ਕਰਕੇ ਜੇ ਗੱਲ ਕਰ ਲਈਏ ਤਾਂ ਕਰੋਚਮੈਂਟ ਦੀ ਕਾਫੀ ਗੱਲ ਸਾਹਮਣੇ ਆ ਰਹੀ ਸੀ ਕਿ ਜਿਹੜੀ ਆਵਾਜਾਈ ਆ ਉਸ 'ਚ ਕਾਫੀ ਦਿੱਕਤ ਪਰੇਸ਼ਾਨੀ ਆ ਰਹੀ ਸੀ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ।
ਵਰਕ ਕਰਦੇ ਪਏ ਹੋ।
ਅੱਗ ਨਹੀਂ ਬਲਣੀ, ਅੱਗ ਨਹੀਂ
ਹਾਂਜੀ
ਜੀ,
ਬਲੂਗੀ।
ਮੈਂ ਮੁੱਕਦੀ ਗੱਲ ਇਹ ਕਵਾਂਗਾ, ਸੀਐਮ ਸਾਹਿਬ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਸੀਐਮ ਸਾਹਿਬ, ਸਾਨੂੰ ਕੋਈ ਚੰਗੇ ਅਹੁਦੇ ਨਵਾਜੋ, ਨਾ ਕਿ ਸਾਨੂੰ ਕੋਈ ਆ ਕੇ ਕਵੇ ਚੱਲ ਵੀ ਕਾਕਾ ਰੇਹੜੀ ਚੁੱਕ ਇੱਥੋਂ। ਮੈਂ ਚਾਂਦ ਸਹਿਗਲ, ਮੈਂ ਫੇਰ ਕਹਿ ਰਿਹਾ, ਆਮ ਆਦਮੀ ਪਾਰਟੀ।
ਇੱਕ ਗੱਲ ਹੈਗੀ ਆ, ਠੀਕ ਆ, ਤੁਸੀਂ ਆਮ ਆਦਮੀ ਪਾਰਟੀ ਤੋਂ ਹੈਗੇ ਹੋ, ਬਹੁਤ ਮਾਨ ਸਤਿਕਾਰ ਆ ਤੁਹਾਡਾ, ਪਰ ਐਵੇਂ ਜਿਸ ਤਰੀਕੇ ਦੇ ਨਾਲ ਬਾਕੀਆਂ ਦੇ ਵੀ ਜਿਹੜੀ ਕਾਰਵਾਈ ਆ ਸਾਰਿਆਂ ਦੇ ਬਰਾਬਰ ਹੋਣੀ ਚਾਹੀਦੀ। ਜੇਕਰ ਤੁਸੀਂ ਪਾਰਟੀ ਤੋਂ ਤਾਂ ਤੁਹਾਡੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਨਹੀਂ, ਮੇਰੇ ਤੇ ਕਾਰਵਾਈ ਹੋਵੇ, ਲੇਕਿਨ ਦੇਖੋ, ਜੇ ਮੈਂ ਹੱਦ ਤੋਂ ਬਾਹਰ ਲਾਇਆ ਫੇਰ ਕਾਰਵਾਈ ਹੋਵੇ। ਏਦਾਂ ਤੇ ਸਭ ਕੁਝ ਇਲੀਗਲ ਹੈ।
ਸਰ, ਇਹ ਹੱਦ ਕਿੱਥੇ ਕਰਕੇ ਹੈਗੀ ਸਰ, ਇਹ ਵੀ ਦੱਸ।
ਆ ਸਾਰੀ ਸੜਕੀ ਆ ਜੀ, ਸੜਕੀ ਮੱਲੀ ਆ। ਨੰਬਰ ਦੋ ਇਹਨਾਂ ਲਾਉਣਾ ਜੀ ਕੜੀ ਚੌਲ।
ਹਾਂਜੀ,
ਵੇਖੋ, ਇਹ ਕਹਿੰਦਾ ਮੈਂ ਕੜੀ ਚੌਲ ਲਾਉਣਾ, ਇਹ ਸਾਈਡ ਤੇ ਲਾਉਂਗਾ। ਇੱਕ ਮਿੰਟ,
ਮੈਨੂੰ ਇਹੀ ਦਿਨ ਦਾ ਇੰਤਜ਼ਾਰ ਸੀ।
ਓਏ ਕੜੀ ਚੌਲ ਫੇਮਸ ਹੋ ਗਿਆ, ਅੱਗ ਨਹੀਂ ਬਲਣੀ ਇੱਥੇ।
ਮੈਂ ਕਹਿੰਦਾ ਮੈਂ ਕਹਿੰਦਾ ਮੇਰਾ ਮੈਸੇਜ ਸੀਐਮ ਸਾਹਿਬ ਤੱਕ ਪਹੁੰਚਿਆ, ਮਾਨ ਸਾਹਿਬ ਤੱਕ ਮੇਰਾ ਮੈਸੇਜ ਪਹੁੰਚਿਆ। ਮਾਨ ਸਾਹਿਬ, ਹੱਥ ਜੋੜੇ ਜੇ, ਸਾਡੇ ਵਰਕਰ ਦਾ, ਸਾਡੇ ਵਲੰਟੀਅਰ ਦਾ ਹੁਣ ਸੋਚ ਦਿਓ, ਹੁਣ ਸਾਡਾ ਸੋਚ ਦਿਓ।
ਮੈਸੇਜ ਪਹੁੰਚਾ ਫਿਰ
ਆਹ ਦੇਖੋ ਸਾਡੇ ਨਾਲ ਸੀਐਮ ਸਾਹਿਬ।
ਪਰ ਪਰ ਇਹ 'ਚ ਮੇਰੀ ਇੱਕ ਗੱਲ ਆ, ਪਰ ਇਹਦੇ ਵਿੱਚ ਗਲਤ ਕੀ? ਕਿਉਂਕਿ ਸਾਰੇ ਜਾਣੇ ਕਿਤੇ ਨਾ ਕਿਤੇ ਕਾਰਵਾਈ ਸਾਰੇ ਬਾਜ਼ਾਰ ਤੇ ਹੋ ਰਹੀ ਆ। ਅਗਰ ਕੋਈ
ਹਾਂ, ਟਾਰਗੇਟ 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 ਟਾਰਗੇਟ
target ਨਾ ਕਰੋ ਏਦਾਂ, ਆਪਾਂ ਟਾਰਗੇਟ ਮੈਂ ਕਹਿ ਦੇਣਾ।
ਇਹਨੂੰ ਕਹੇ ਜਾਂ ਬੰਦਿਆਂ ਕਰ ਫੇ।
ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਅਕਤੀ ਵੱਲੋਂ ਖਾਸ ਕਰਕੇ ਜਿਹੜਾ ਪੁਲਿਸ ਦੇ ਨਾਲ ਭਿੜਿਆ ਜਾ ਰਿਹਾ, ਤਾਂ ਕਿਹਾ ਜਾ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਪਰ ਕਿਤੇ ਨਾ ਕਿਤੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ, ਤਾਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਹਰ ਭਾਜੀ, ਜੇਕਰ ਅਸੀਂ ਤੁਹਾਡੀ ਇੱਜ਼ਤ ਰੱਖ ਰਹੇ ਹਾਂ ਨਾ, ਤੇ ਸਾਡਾ ਵੀ ਕਿਤੇ ਸਤਿਕਾਰ ਰੱਖੋ। ਮੈਂ ਜਦ ਕਹਿ ਰਿਹਾ, ਮੈਂ ਕਰਵਾ ਰਿਹਾ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਇਹ ਐਸਪੀ ਸਿਟੀ ਟ੍ਰੈਫਿਕ ਹੈਗੇ ਨੇ, ਸਾਡੇ ਨਾਲ ਮੌਜੂਦ ਨੇ। ਤਾਂ ਸਰ, ਕਿਵੇਂ ਵੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਉਸ ਵਿਅਕਤੀ ਵੱਲੋਂ ਵੀ ਕਿਹਾ ਗਿਆ ਕਿ ਮੈਂ ਸਰਕਾਰ ਦਾ ਬੰਦਾ, ਤਾਂ ਇਦਾਂ ਤਾਂ ਸਰ ਕੋਈ ਕਹੇਗਾ?
ਉਹ ਨਹੀਂ ਜੀ, ਇਹ ਤੇ ਸਰ ਵੇਖੋ ਗੱਲ ਆ, ਹਰ ਬੰਦਾ ਜਿਹੜਾ ਵਾ ਆਪਣੀ ਕੋਸ਼ਿਸ਼ ਕਰਦਾ ਵੀ ਕੋਈ ਨਾ ਕੋਈ ਮੇਰਾ ਕਿਸ ਤਰ੍ਹਾਂ ਸਿਸਟਮ ਮੇਰਾ ਬਚ ਜੇ। ਵੇਖੋ, ਇਹ ਹੈਗਾ ਬਿਲਕੁਲ ਦਰਬਾਰ ਸਾਹਿਬ ਦੇ ਨੇੜੇ ਬਾਜ਼ਾਰ। ਤੁਸੀਂ ਇਹ ਦੇਖੋ ਵੀ ਜਿਹੜੇ ਉੱਥੇ ਲੱਖਾਂ ਕਰੋੜਾਂ ਰੁਪਈਏ ਲਾ ਕੇ ਕਾਰੋਬਾਰ ਕਰ ਰਹੇ ਆ, ਉਹਨਾਂ ਦੇ ਜਾਣ ਨੂੰ ਕੋਈ ਰਸਤਾ ਵੀ ਹੈ ਨਹੀਂ। ਔਰ ਤੁਸੀਂ ਉੱਥੇ ਜਾ ਕੇ ਆਓ, ਦੇਖੋ ਜਿੰਨੇ ਅਗਲੇ ਬੰਨੇ ਜਿਨ੍ਹਾਂ ਨੇ ਇੱਕ ਇੱਕ ਦਿਨ ਦਾ ਪੰਜ ਪੰਜ ਹਜ਼ਾਰ ਰੁਪਈਆ ਕਿਰਾਇਆ ਦੇ ਰਹੇ ਦੁਕਾਨ ਦਾ, ਉਹ ਗਰੀਬ ਆਦਮੀ ਨਹੀਂ ਹੈਗੇ। ਜਿਹੜਾ ਇੱਥੇ ਕੋਈ ਕੜੀ ਚੌਲ ਦੀ ਰੇਹੜੀ ਲਾਉਂਦਾ ਵਾ, ਉਹ ਗਰੀਬ ਆਦਮੀ ਨਹੀਂ ਹੈਗਾ। ਉਹਨੂੰ ਦਿਨ ਦੀ ਕਿੰਨੀ ਇਨਕਮ ਸਾਨੂੰ ਪਤਾ। ਪਰ ਮੈਂ ਇਹ ਗੱਲ ਕਹਿਣਾ ਕਿ ਕੀ ਇਹ ਕੰਮ ਸੜਕਾਂ ਰਹਿ ਗਈਆਂ ਕਰਨ ਵਾਸਤੇ? ਜੇ ਕੜੀ ਚੌਲ ਜੋ ਕੰਮ ਕਰਨਾ ਵਾ, ਪਿੱਛੇ ਵੱਡੀ ਰੋਡ ਹੈਗੇ ਆ, ਕਿੰਨੇ ਸ਼ਹਿਰ ਦੇ ਵਿੱਚ ਲੋਕਾਂ ਨੇ ਫੜੀ ਰੇਹੜੀਆਂ ਲੱਗੀਆਂ ਨੇ, ਕਾਰਪੋਰੇਸ਼ਨ ਤੋਂ ਪਰਮਿਸ਼ਨ ਲਈ ਆ, ਲੈਣ ਪਰਮਿਸ਼ਨ, ਉੱਥੇ ਕਾਰੋਬਾਰ ਕਰਨ। ਪਰ ਇਹ ਨਹੀਂ ਨਾ ਵੀ ਜਿੱਥੇ ਵੀ ਮੈਨੂੰ ਇੱਥੇ ਢੁਕਵੀਂ ਜਗ੍ਹਾ ਤੇ ਸੜਕ ਟਾਈਟ ਹੈ, ਮੈਂ ਉੱਥੇ ਹੀ ਕਰਨਾ।
ਪਰ ਜਿੱਦਾਂ ਵਿਅਕਤੀ ਵੱਲੋਂ ਕਿਹਾ ਗਿਆ ਕਿ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਹੈਗਾ, ਤਾਂ ਕਿਤੇ ਨਾ ਕਿਤੇ ਪੁਲਿਸ ਨੂੰ ਧਮਕਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਓਏ ਨਹੀਂ ਭਾਜੀ, ਇਹੋ ਜਿਹੀ ਪੁਲਿਸ ਧਮਕਾਉਣੀ ਨਾ ਪੰਜਾਬ ਆਮ ਸਰਕਾਰ ਵੱਲੋਂ ਇਹ ਕੋਈ ਦਿਸ਼ਾ ਨਿਰਦੇਸ਼ ਹੈ। ਬਿਲਕੁਲ ਵੇਖੋ, ਤੁਹਾਡੇ ਸਾਹਮਣੇ ਅਸੀਂ ਇੱਕ ਲਾਈਨ ਤੇ ਚੱਲ ਰਹੇ ਹਾਂ। ਸਰਕਾਰ ਵੱਲੋਂ ਸਾਨੂੰ ਇਹ ਆ ਕਿ ਬਿਲਕੁਲ ਜਿਹੜਾ ਵਾ ਨਜਾਇਜ਼ ਕਿਸੇ ਨੂੰ ਤੰਗ ਨਹੀਂ ਕਰਨਾ ਤੇ ਕਾਨੂੰਨ ਦੇ ਅੱਗੇ ਕਿਸੇ ਨੂੰ ਵੜਨ ਨਹੀਂ ਦੇਣਾ।
ਤਾਂ ਮਤਲਬ ਕਹਿ ਸਕਦੇ ਹਾਂ ਕਿ ਪਾਰਟੀ ਤੋਂ ਉੱਤੋਂ ਹਾਈ ਕਮਾਂਡ ਤੋਂ ਜ਼ਰੂਰ ਦਿਸ਼ਾ ਨਿਰਦੇਸ਼ ਚੰਗੇ ਆਉਂਦੇ ਨੇ, ਪਰ ਕਈ ਵਰਕਰ ਇਹੋ ਜਿਹੇ ਮਿਲ ਜਾਂਦੇ ਨੇ ਜਿਹੜੇ ਧੌਂਸ ਜਮਾਉਂਦੇ ਨੇ।
ਉਹਨੇ ਜੀ ਕਈ ਬੰਦੇ ਵੈਸੇ ਇਹ ਵਰਕਰ ਵੀ ਮੈਨੂੰ ਨਹੀਂ ਪਤਾ ਨਾ ਦਾ, ਮੈਂ ਵੇਖੋ ਮੈਂ ਵੀ ਪੁਰਾਣਾ amritsar ਚ ਆ, ਮੈਂ ਕੋਈ ਜ਼ਿਆਦਾ ਨਹੀਂ ਵੇਖੋ ਨਾ ਵੇਖੋ ਸਾਰੇ ਵੇਖੋ ਅੱਜ ਬੜੇ ਚਿਰ ਤੋਂ ਬੱਸਾਂ ਲੱਗਦੀਆਂ ਸੀ, ਸਾਰੇ ਉਹਨੂੰ ਸਹਿਯੋਗ ਕਰ ਰਹੇ ਵੀ ਇੱਥੇ ਬੱਸਾਂ ਜਿਹੜੀਆਂ ਨਜਾਇਜ਼ ਬਾਹਰੋਂ ਨਹੀਂ ਭਰਨੀਆਂ, ਜਿੰਨੇ ਜਾਣਾ ਰੋਡਵੇਜ਼ ਦੇ ਵਿੱਚ ਕਰਨਾ ਚਾਹੀਦਾ। ਇਹ ਥੋੜਾ ਜਿਹਾ ਜ਼ਰੂਰ ਹੈਗਾ ਕਿ ਜਿੱਦਾਂ ਇਹ ਜਲੇਬੀ ਚੌਂਕ ਆ, ਇਹ ਮਸ਼ਹੂਰ ਜਿਹੜੇ ਵਿਰਾਸਤੀ ਬਾਜ਼ਾਰ ਨੇ, ਇੱਥੇ ਲੋਕਾਂ ਦਾ ਜਿਹੜਾ ਵਾ ਇੱਥੇ ਬੜਾ ਹੈਗਾ, ਇਹਨਾਂ ਨੂੰ ਇਹ ਵਿਰਾਸਤੀ ਕਾਰੋਬਾਰਾਂ ਨੂੰ ਅਸੀਂ ਬੰਦ ਵੀ ਨਹੀਂ ਕਰਾ ਸਕਦੇ। ਸਾਡਾ ਮੇਨ ਥੋੜਾ ਜਿਹਾ ਮਕਸਦ ਹੁੰਦਾ ਵੀ ਲੋਕ ਆਪੇ ਤੋਂ ਬਾਹਰ ਨਾ ਹੋ ਜਾਣ। ਥੋੜਾ ਬਹੁਤ ਜੇ ਕੋਈ ਸੜਕ ਮੱਲੀ ਆ, ਜੇ ਕੋਈ ਕੰਮ ਆ, ਘੱਟੋ ਘੱਟ ਜਿੱਦਾਂ ਪਹਿਲਾਂ ਸੜਕ ਦੇ ਤੇ ਇੱਕ ਰੇਹੜੀ ਲਾਈ, ਫਿਰ ਦੂਜੀ ਲਾਈ, ਫਿਰ ਬੈਂਚ ਲਾ ਲੇ, ਫਿਰ ਅੱਗੇ ਹੋਰ ਲਾ ਲਿਆ, ਤੇ ਉਹ ਘੱਟੋ ਘੱਟ ਆਪਣੇ ਦਾਇਰੇ ਤੋਂ ਬਾਹਰ ਨਾ ਜਾਵੇ।
ਤਾਂ ਇਸ ਦੇ ਨਾਲ ਨਾਲ ਸਰ, ਇੱਕ ਤੁਸੀਂ ਬੜੀ ਵਧੀਆ ਉਪਰਾਲਾ ਕੀਤਾ ਕਿ ਜਿਹੜੇ ਈ ਰਿਕਸ਼ਾ ਵੀ ਦੋ ਸੌ ਮੀਟਰ ਦੇ ਅੰਦਰ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਨਹੀਂ ਆਉਣਗੇ।
ਬਿਲਕੁਲ ਜੀ, ਸਿਰਫ ਲੇਡੀ ਸਵਾਰੀ, ਬਜ਼ੁਰਗ ਲੇਡੀ ਸਵਾਰੀ ਜਾਂ ਕੋਈ ਹੈਂਡੀਕੈਪਡ ਉਹੋ ਹੀ ਆਉਂਦੇ ਆ, ਬਾਕੀ ਸਾਰੇ ਅਸੀਂ ਪਿੱਛੇ ਬੰਦ ਕੀਤੇ ਆ ਔਰ ਇਹਨਾਂ ਨਾਲ ਮੀਟਿੰਗ ਕਰਕੇ ਬਿਲਕੁਲ ਸਹੀ ਕੀਤੇ।
ਤਾਂ ਹੁਣ ਸਾਰੇ ਬਾਜ਼ਾਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਸਖਤੀ ਕੀਤੀ ਜਾਏਗੀ, ਆਏ ਦਿਨਾਂ ਦੇ ਵਿੱਚ ਇਹ ਵੀ ਸਖਤੀ ਵੇਖੀ ਜਾਏਗੀ ਇਸੇ ਤਰੀਕੇ ਨਾਲ,
ਬਿਲਕੁਲ ਜੀ, ਕਾਰਪੋਰੇਸ਼ਨ ਦੇ ਸਹਿਯੋਗ ਨਾਲ ਹਰ ਤਰ੍ਹਾਂ ਕਰਾਵਾਂਗੇ,
ਚਾਹੇ ਕੋਈ ਵੀ ਬੰਦਾ ਹੋਵੇ।
ਜਿਹੜਾ ਮਰਜ਼ੀ ਹੋਵੇ ਜੀ, ਜਿਹੜਾ ਮਰਜ਼ੀ ਹੋਵੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਐਸਪੀ ਸਿਟੀ ਟ੍ਰੈਫਿਕ ਹੈਗੇ ਨੇ, ਉਹਨਾਂ ਵੱਲੋਂ ਖਾਸ ਕਰਕੇ ਜੋ ਐਲਾਨ ਕਰ ਦਿੱਤਾ ਗਿਆ, ਚਾਹੇ ਕੋਈ ਵੀ ਵਿਅਕਤੀ ਹੋਵੇ, ਕਿਸੇ ਵੀ ਪਾਰਟੀ ਤੋਂ ਹੋਵੇ, ਉਹਨਾਂ ਦੇ ਉੱਤੇ ਜੇਕਰ ਕੋਈ ਗਲਤ ਕਰਦਾ ਤਾਂ ਉੱਤੇ ਕਾਰਵਾਈ ਜ਼ਰੂਰ ਹੋਏਗੀ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਖਾਸ ਕਰਕੇ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕੋਲ ਜੋ ਜਲੇਬੀ ਚੌਂਕ ਹੈਗਾ, ਉਸ ਤੋਂ ਤੁਹਾਡੀਆਂ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਪੁਲਿਸ ਦੇ ਨਾਲ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਆ ਖਹਿੰਦੇ ਜ਼ਰੂਰ ਦਿਖਾਈ ਦੇ ਰਹੇ ਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਗਲਤ ਕਰ ਰਹੀ ਆ, ਪਰ ਪੁਲਿਸ ਕਹਿੰਦੀ ਆ ਕਿ ਅਸੀਂ ਆਪਣੀ ਡਿਊਟੀ ਦੇ ਰਹੇ ਹਾਂ। ਤਾਂ ਕਿਤੇ ਨਾ ਕਿਤੇ ਇਹ ਜੋ ਜੋ ਮਿਸਕਮਿਊਨੀਕੇਸ਼ਨ ਗੈਪ ਹੈਗਾ ਆ, ਇਹ ਬਹੁਤ ਜ਼ਿਆਦਾ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਲੇਬੀ ਚੌਂਕ ਤੋਂ। ਤਾਂ ਇਹ ਤਸਵੀਰਾਂ ਖਾਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਲੇਬੀ ਚੌਂਕ ਦੇ ਉੱਤੋਂ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਐਕਸ਼ਨ ਮੋਡ ਦੇ ਵਿੱਚ ਸਾਰੇ ਬਾਜ਼ਾਰ ਦੇ ਵਿੱਚ ਜ਼ਰੂਰ ਖਾਲੀ ਕਰਾਇਆ ਗਿਆ। ਤਾਂ ਹਾਂ, ਕਿਥੇ ਜੋ ਕੋਈ ਲੋਕ ਕਹਿ ਰਹੇ ਸੀਗੇ ਕਿ ਅਸੀਂ ਆਮ ਆਦਮੀ ਪਾਰਟੀ ਤੋਂ ਆ, ਪਰ ਉਹਦੇ ਨਾਲ ਨਾਲ ਕਈਆਂ ਜੋ ਹੈਗੇ ਨੇ ਵਿਪਕਸ਼ ਧੜੇ ਤੋਂ ਵੀ ਹੈਗੇ ਨੇ। ਇੱਥੇ ਖਾਸ ਕਰਕੇ ਓਪੀ ਸੋਨੀ ਵੀ ਖੜੇ ਨੇ ਤੇ ਉਹਨਾਂ ਦੇ ਨਾਲ ਪੁਲਿਸ ਐਕਸ਼ਨ ਕਰਦੇ ਦਿਖਾਈ ਦੇ ਰਹੇ ਨੇ। ਇੱਕ ਤਰਫਾ ਓਪੀ ਸੋਨੀ ਇੱਥੇ ਲੰਗਰ ਦੇ ਵਿੱਚ ਪਹੁੰਚੇ ਨੇ, ਸੇਵਾ ਨਿਭਾ ਰਹੇ ਨੇ ਤੇ ਉਸ ਦੇ ਨਾਲ ਹੀ ਜੋ ਪੁਲਿਸ ਵੱਲੋਂ ਜਿਹੜਾ ਕਾਰਵਾਈ ਵੀ ਕੀਤੀ ਜਾ ਰਹੀ ਆ। ਤਾਂ ਇੱਥੇ ਹੀ ਕੁਝ ਦੂਰੀ ਦੇ ਉੱਤੇ ਜੋ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਵੀ ਮਿਲਿਆ ਸੀ, ਜਿਸ ਵੱਲੋਂ ਕਿਹਾ ਗਿਆ ਸੀ ਕਿ ਮੇਰੀ ਦੁਕਾਨ ਆ, ਪਰ ਇੱਥੇ ਵੇਖ ਸਕਦੇ ਹੋ ਕਿ ਜੋ ਕਾਰਵਾਈ ਆ ਉਹ ਕਿਤੇ ਨਾ ਕਿਤੇ ਪੂਰਨ ਤੌਰ ਦੇ ਉੱਤੇ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਖਾਸ ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਲਾਗੋਂ। ਤਾਂ ਜੋ ਏਡੀਸੀਪੀ ਟ੍ਰੈਫਿਕ ਹੈਗੇ ਨੇ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਪੂਰਨ ਤੌਰ ਤੇ ਸਖਤੀ ਕਰ ਦਿੱਤੀ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਇੱਕ ਐਕਸ਼ਨ ਮੋਡ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜੇ, ਜੋ ਇਹ ਤੁਹਾਡੇ ਨਾਲ ਐਕਸ਼ਨ ਮੋਡ ਜੋ ਸਾਂਝਾ ਕਰ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਅੱਜ ਅ, ਜ਼ਰੂਰ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਹੈ। ਹਾਲਾਂਕਿ ਚਾਹੇ ਅ, ਮੌਜੂਦਾ ਸਰਕਾਰ ਦੇ ਕੋਈ ਲੋਕ ਹੋਣ, ਚਾਹੇ ਵਿਪਕਸ਼ ਦੇ ਕੋਈ ਲੋਕ ਹੋਣ, ਹਰ ਇੱਕ ਦੇ ਉੱਤੇ ਜਿਹੜੀ ਆ ਅ, ਮੌਕੇ ਦੇ ਉੱਤੇ ਇੱਕੋ ਜਿਹੀ ਕਾਰਵਾਈ ਜਿਹੜੀ ਆ ਅੱਜ ਪੰਜਾਬ ਪੁਲਿਸ ਕਰ ਰਹੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਟ੍ਰੈਫਿਕ ਪੁਲਿਸ ਕਰਦੀ ਦਿਖਾਈ ਦੇ ਰਹੀ ਆ। ਤਾਂ ਇਹੋ ਜਿਹੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਕਿਉਂਕਿ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਬੰਗ ਅਫਸਰ ਆ ਚੁੱਕਿਆ, ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਵਾਰਨਿੰਗ ਉਹਨਾਂ ਸਾਰਿਆਂ ਨੂੰ ਲੈ, ਚਾਹੇ ਉਹ ਰੂਲ ਕੋਈ ਵੀ ਤੋੜਦਾ ਹੋਵੇ, ਚਾਹੇ ਅ, ਸਰਕਾਰ ਦਾ ਬੰਦਾ ਹੋਵੇ, ਚਾਹੇ ਵਿਪਕਸ਼ ਦਾ ਬੰਦਾ ਹੋਵੇ, ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆਉਣ ਵਾਲੇ ਸਮੇਂ ਦੇ ਵਿੱਚ ਤੁਰੰਤ ਤੌਰ ਤੇ ਉੱਤੇ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।